ਇੱਕ ਭਿਆਨਕ ਸੜਕ ਹਾਦਸਾ ਹੁੰਦਾ। ਤਸਵੀਰਾਂ ਤੁਸੀਂ ਇਸ ਵੇਲੇ ਸਕਰੀਨ ਤੇ ਦੇਖ ਸਕਦੇ ਹੋ। ਬੇਹੱਦ ਹੀ ਜ਼ਿਆਦਾ ਦਰਦਨਾਕ ਸੜਕ ਹਾਦਸਾ ਹੁੰਦਾ ਹੈ, ਜਿਸ ਦੇ ਵਿੱਚ ਤੂੜੀ ਦੇ ਨਾਲ ਭਰੀ ਹੋਈ ਟਰਾਲੀ ਨਾਲ ਟਕਰਾਉਣ ਕਾਰਨ ਟਰੈਕਟਰ ਚਾਲਕ ਅਤੇ ਉਸਦੇ ਸਾਥੀ ਦੋਵਾਂ ਨੂੰ ਜੇਸੀਬੀ ਦੀ ਮਸ਼ੀਨ ਦੇ ਨਾਲ ਬਾਹਰ ਕੱਢ ਲਿਆ ਜਾਂਦਾ ਹੈ। ਹਾਲਾਂਕਿ ਰੋਡ ਸੇਫਟੀ ਫੋਰਸ ਦੀ ਮਦਦ ਦੇ ਨਾਲ ਉਹਨਾਂ ਨੂੰ ਸੜਕ ਹਾਲਾਂਕਿ ਸੜਕ ਸੁਰੱਖਿਆ ਫੋਰਸ ਦੀ ਮਦਦ ਦੇ ਨਾਲ ਉਹਨਾਂ ਨੂੰ ਸਰਕਾਰੀ ਹਸਪਤਾਲ ਮੌਕੇ ਤੇ ਲਿਜਾਇਆ ਗਿਆ ਤੇ ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ। ਤਾਂ ਬਿਲਕੁਲ ਜਾਣਕਾਰੀ ਅਨੁਸਾਰ ਇੱਕ ਬੱਸ ਜੋ ਕਿ ਮੋਗਾ ਤੋਂ ਕੋਟਕਪੂਰਾ ਦੇ ਵੱਲ ਜਾ ਰਹੀ ਸੀ ਤੇ ਤੂੜੀ ਨਾਲ ਭਰੀ ਇੱਕ ਟਰਾਲੀ ਨੂੰ ਪਾਰ ਕਰਨ ਲੱਗੀ ਤਾਂ ਟਰਾਲੀ ਨੂੰ ਸਾਈਡ ਦੇਣ ਦੇ ਕਾਰਨ ਟਰੈਕਟਰ ਆਪਣਾ ਸੰਤੁਲਨ ਗੁਆ ਬੈਠਦਾ ਹੈ ਤੇ ਸਾਈਡ ਤੇ ਖੜੇ ਛੋਟੇ ਹਾਥੀ ਨਾਲ ਟਕਰਾ ਜਾਂਦਾ ਹੈ, ਜਿਸ ਦੇ ਕਾਰਨ ਟਰੈਕਟਰ ਪਲਟ ਜਾਂਦਾ ਹੈ। ਤਾਂ ਬਿਲਕੁਲ ਟਰੈਕਟਰ ਚਾਲਕ ਇਸ ਦੇ ਹੇਠਾਂ ਜਾਂਦਾ ਹੈ। ਜਾਣਕਾਰੀ ਅਨੁਸਾਰ ਉਸ ਨੂੰ ਸੜਕ ਸੁਰੱਖਿਆ ਫੋਰਸ ਦੀ ਮਦਦ ਦੇ ਨਾਲ ਬਾਹਰ ਕੱਢ ਲਿਆ ਜਾਂਦਾ ਤੇ ਮੌਕੇ ਤੇ ਹੀ ਹਸਪਤਾਲ ਪਹੁੰਚਾਇਆ ਜਾਂਦਾ ਹੈ, ਜਿਨ੍ਹਾਂ ਦੇ ਵਿੱਚੋਂ ਇੱਕ ਦੀ ਹਾਲਤ ਗੰਭੀਰ ਹੈ, ਪਰ ਦੋਵਾਂ ਦਾ ਇਲਾਜ ਹੈ ਜਿਹੜਾ ਹਸਪਤਾਲ ਦੇ ਵਿੱਚ ਇਸ ਵੇਲੇ ਚੱਲ ਰਿਹਾ। ਤਾਂ ਬਿਲਕੁਲ ਮੋਗਾ ਤੋਂ ਕੋਟਕਪੂਰਾ ਦੇ ਵੱਲ ਜਾ ਰਹੀ ਸੀਗੀ ਬੱਸ ਤੇ ਤੂੜੀ ਦੇ ਨਾਲ ਭਰੀ ਹੋਈ ਇੱਕ ਟਰਾਲੀ ਨੂੰ ਪਾਰ ਕਰਨ ਲੱਗੀ ਤਾਂ ਟਰਾਲੀ ਨੂੰ ਸਾਈਡ ਦੇਣ ਕਾਰਨ ਟਰੈਕਟਰ ਆਪਣਾ ਸੰਤੁਲਨ ਗੁਆ ਬੈਠਦਾ ਤੇ ਸਾਈਡ ਤੇ ਖੜੇ ਛੋਟੇ ਹਾਥੀ ਦੇ ਨਾਲ ਟਕਰਾ ਜਾਂਦਾ ਹੈ, ਜਿਸ ਦੇ ਕਾਰਨ ਬੁਰੇ ਤਰੀਕੇ ਦੇ ਨਾਲ ਪਲਟ ਜਾਂਦਾ ਹੈ ਤੇ ਟਰੈਕਟਰ ਚਾਲਕ ਉਸਦੇ ਹੇਠਾਂ ਆ ਜਾਂਦਾ ਹੈ। ਤਾਂ ਦੋਨੋਂ ਨੂੰ ਜਿਹੜੇ ਇਸ ਵੇਲੇ ਹਸਪਤਾਲ ਜੇਰੇ ਇਲਾਜ ਨੇ। ਤਾਂ ਬਿਲਕੁਲ ਕਹਿ ਸਕਦੇ ਹਾਂ ਕਿ ਸੜਕ ਸੁਰੱਖਿਆ ਫੋਰਸ ਦੀ ਮਦਦ ਨਾਲ ਇਹਨਾਂ ਦੀ ਜਾਨ ਹੈ ਜਿਹੜੀ ਬਚਾਈ ਗਈ ਹੈ, ਪਰ ਗੰਭੀਰ ਨੇ ਜਿਹੜੀਆਂ ਸੱਟਾਂ ਜ਼ਰੂਰ ਲੱਗੀਆਂ ਨੇ, ਹਸਪਤਾਲ ਦੇ ਵਿੱਚ ਜੇਰੇ ਇਲਾਜ ਨੇ।
ਮੇਰਾ ਨਾਮ ਪਰਮਿੰਦਰ ਸਿੰਘ ਹੈ ਜੀ।
ਬਾਈ, ਐਕਸੀਡੈਂਟ ਕਿਵੇਂ ਹੋਇਆ, ਕਦੋਂ ਹੋਇਆ ਇਹ?
ਇਹ ਹੋ ਗਏ 15-20 ਮਿੰਟ ਹੋ ਗਏ ਜੀ ਹੋਏ ਨੂੰ।
ਹਾਂਜੀ।
ਇਹ ਬੱਸ ਵਾਲੇ ਨੇ, ਬੱਸ ਜਾਂਦੀ ਸੀ ਕੋਟਕਪੂਰੇ ਨੂੰ, ਬੱਸ ਵਾਲੇ ਨੇ ਕੱਟ ਵੱਜਿਆ ਤੇ ਟਰੈਕਟਰ ਤੋਂ ਜਾਣੀ ਕੰਟਰੋਲ ਨਹੀਂ ਹੋਇਆ ਹੈਗਾ, ਉਹਦੇ ਕਰਕੇ ਹੋ ਗਿਆ ਐਕਸੀਡੈਂਟ ਜੀ।
ਤੇ ਇਹ 'ਚ ਕੋਈ ਜਾਨੀ ਮਾਲੀ ਨੁਕਸਾਨ ਹੋਇਆ ਜੀ?
ਨਹੀਂ, ਜਾਨੀ ਨਹੀਂ, ਜ਼ਖਮੀ ਹੋਏ ਆ ਬੰਦੇ। ਦੋ ਤਿੰਨ ਬੰਦੇ ਆ ਜੀ, ਦੋ ਟਰੈਕਟਰ ਤੇ ਸੀ, ਇੱਕ ਆਹ ਦੂਜਾ ਜਿਹੜਾ ਵੇਚਦਾ ਆਹ, ਇਹਦਾ ਜਾਣੀ ਕਿ ਭੱਜ ਕੇ ਬਚ ਗਿਆ, ਊਂ ਠੀਕ ਆ, ਤਿੰਨੇ ਬੰਦੇ ਠੀਕ ਆ।
ਜ਼ਖਮੀ ਹੋਏ ਆ। ਅੱਛਾ, ਠੀਕ ਹੈ ਜੀ। ਇਹ ਜਿਹੜਾ ਪੱਕਾ ਹੀ ਇੱਥੇ ਖੜਾ ਹੁੰਦਾ ਛੋਟੇ ਹਾਥੀ ਦਾ ਜੂਸ ਲਗਾ ਕੇ?
ਹਾਂਜੀ, ਛੋਟੇ ਵਾਲੀ ਹੱਥ ਜੂਸ ਵਾਲਾ ਪੱਕੀ ਖੜਾ ਹੁੰਦਾ ਜੀ ਇੱਥੇ।
ਅੱਛਾ ਜੀ, ਉਹ ਖੜੇ ਹੋਏ ਵਿੱਚ ਵੱਜਿਆ ਟਰੈਕਟਰ ਵਾਲਾ?
ਹਾਂਜੀ ਹਾਂਜੀ, ਖੜੇ ਤੇ ਟਰੈਕਟਰ ਵਾਲਾ ਵਿੱਚ ਵੱਜਿਆ।
ਕੀ ਘਟਨਾ ਹੋਈ ਹੈ ਜੀ? ਕੌਣ ਨੇ ਇਹ ਬੰਦੇ?
ਘਟਨਾ ਇਹ ਹੋਈ ਹੈ ਜੀ, ਇਹ ਕੋਟਕਪੂਰਾ ਸਾਈਡ ਤੋਂ ਆ ਰਹੇ ਸੀਗੇ ਜੀ। ਇਹਨਾਂ ਕੋਲ ਸੀਗਾ ਤੂੜੀ ਵਾਲਾ ਕੁੱਪ ਜੀ। ਇਹ ਟਰੱਕ ਤੇ ਸੀਗੇ ਦੋਨੇ ਜਾਣੇ ਤੇ ਇੱਕ ਬੱਸ ਆ ਰਹੀ ਸੀ ਪੀਆਰਟੀ। ਉਹਨਾਂ ਨੇ ਇਹਨਾਂ ਨੂੰ ਫੇਟ ਮਾਰੀ ਹੈ। ਕਿੱਧਰੇ ਪਾਸੇ ਜੂਸ ਵਾਲੀ ਲੱਗੀ ਹੋਈ ਸੀਗੀ ਰੇਹੜੀ ਤੇ ਇਹਨਾਂ ਨੇ ਤਾਂ ਮਤਲਬ ਬਹੁਤ ਹੀ ਜ਼ਿਆਦਾ ਬੁਰੀ ਹਾਲਤ ਨਾਲ ਇਹਨਾਂ ਨੂੰ ਕੱਢਿਆ, ਜੇਸੀਬੀ ਨੇ ਕੱਢਿਆ। ਅਸੀਂ ਮੌਕੇ ਤੇ ਪਹੁੰਚੇ, ਜੇਸੀਬੀ ਕੁਦਰਤੀ ਇਹਨਾਂ ਦੇ ਕਰਮਾਂ ਨੂੰ ਆ ਗਈ। ਇਹ ਬਹੁਤ ਹੀ ਜ਼ਿਆਦਾ ਦੂਰੀ ਔਰ ਬਹੁਤ ਹੀ ਜ਼ਿਆਦਾ ਭਿਆਨਕ ਹਾਲਤ ਸੀ ਇਹਨਾਂ ਦੀ, ਮਤਲਬ ਮਸਾਂ ਹੀ ਦੂਹਰਾ ਜਨਮ ਹੋਇਆ ਜੀ ਇਹਨਾਂ ਦਾ।
ਇਹ ਕਿੱਥੇ ਮਤਲਬ ਕਿੱਥੇ ਡਿੱਗ ਪਏ ਜੀ?
ਇਹ ਜਗਦੰਬਾ ਹਸਪਤਾਲ ਜੀ, ਕੋਟਕਪੂਰਾ ਰੋਡ ਤੇ, ਪਿੰਡ ਰਾਜਿਆਣਾ, ਜਗਦੰਬਾ ਹਸਪਤਾਲ ਦੇ ਬਿਲਕੁਲ ਮੂਹਰੇ।
ਜਦੋਂ ਐਕਸੀਡੈਂਟ ਹੋਇਆ ਤੇ ਇਹ ਕਿੱਥੇ ਡਿੱਗੇ ਜਾ ਕੇ ਜੀ?
ਇਹ ਟਰੈਕਟਰ ਦੇ ਵਿੱਚ ਹੀ ਫਸ ਗਏ ਸੀਗੇ। ਟਰੈਕਟਰ ਸਾਰੇ ਇਹਨਾਂ ਦੇ ਉੱਤੇ ਸੀਗਾ, ਡੀਜ਼ਲ ਨਾਲ ਸਾਰਾ ਆਹ ਵਿਚਾਰੇ ਦੇ ਮੂੰਹ 'ਚ ਵੀ ਡੀਜ਼ਲ ਪੈ ਗਿਆ ਜੀ ਇਹਦੇ, ਕਿਉਂਕਿ ਬੱਸ ਹੀ ਬਹੁਤ ਤੇਜ਼ ਸੀ, ਇਹ ਆਪਣੀ ਸਪੀਡ ਤੇ ਸੀਗੇ ਮਤਲਬ ਜੀ।
ਇਸ ਤਰ੍ਹਾਂ ਇੱਥੇ ਕਿਸ ਤਰ੍ਹਾਂ ਲੈ ਕੇ ਆਏ ਤੁਸੀਂ ਉਹਨਾਂ ਨੂੰ?
ਇਸ ਤਰ੍ਹਾਂ ਸੀ ਜੀ, ਇਹ ਕੋਈ ਗੱਡੀ ਸੀਗੀ, ਉਹਦੇ 'ਚ ਬਿਠਾ ਕੇ ਜਲਦੀ ਜਲਦੀ ਇੱਥੇ ਪਹੁੰਚੇ ਹਾਂ ਜੀ ਅਸੀਂ।
ਕਿਸ ਤਰ੍ਹਾਂ ਦੀ ਹਾਲਤ ਹੁਣ ਇਹਨਾਂ ਦੀ ਜੀ?
ਮਤਲਬ ਠੀਕ ਹੈ ਜੀ, ਥੋੜਾ ਜਿਹਾ ਜ਼ਿਆਦਾ, ਇਹ ਥੋੜਾ ਜਿਹਾ ਲਵਪ੍ਰੀਤ ਜ਼ਿਆਦਾ ਸੀਰੀਅਸ ਆ, ਉਂਝ ਅੰਮ੍ਰਿਤਪਾਲ ਠੀਕ ਆ। ਮਤਲਬ ਇਹ ਹੁਣ ਫਰੀਦਕੋਟ ਰੈਫਰ ਕਰਨ ਲੱਗੇ ਆ ਜੀ।
ਇਹਨਾਂ ਪਰ ਕੀ ਕਿਹਾ ਜਿਹੜਾ ਡਾਕਟਰਾਂ ਨੇ ਤੁਹਾਨੂੰ ਹੁਣ?
ਹਾਂਜੀ।
ਹਾਲਤ ਕਿੱਦਾਂ ਦੀ ਹੈਗੀ ਇਹਨਾਂ ਦੀ?
ਹਾਲਤ ਗੰਭੀਰ ਹੀ ਹੈ ਜੀ ਹਜੇ, ਮਤਲਬ ਸੀਰੀਅਸ ਹੀ ਦੱਸ ਰਹੇ ਆ, ਕਿਉਂਕਿ ਹਜੇ ਕੋਈ ਵੀ ਇਹਨਾਂ ਦਾ ਟ੍ਰੀਟਮੈਂਟ ਨਹੀਂ ਹੋਇਆ। ਜਿੰਨਾ ਕੁ ਹੋਇਆ ਮਤਲਬ ਠੀਕ ਆ, ਉਨੀ ਕੁ ਆਕਸੀਜਨ ਵਗੈਰਾ ਲਾ ਚੁੱਕੇ ਆ।
ਕਿੱਥੋਂ ਦੇ ਰਹਿਣ ਵਾਲੇ ਨੇ ਜੀ?
ਇਹ ਹੈਗਾ ਜੀ ਆਪਣਾ ਤਾਜ ਪਿੰਡ ਤੋਂ, ਉਹਨਾਂ ਦਾ ਪਿੰਡ ਮਾਨੋਕੇ ਆ ਜੀ। ਹਾਂਜੀ।
ਕੀ ਕੰਮ ਕੀ ਕਰਦੇ ਨੇ ਇਹ?
ਇਹ ਕੰਮ ਬਸ ਆਹ ਜੀ, ਪੱਲੇਦਾਰੀ, ਤੂੜੀ ਵਗੈਰਾ। ਹਾਂਜੀ।
ਸਾਡੀ ਐਸਐਸਐਫ ਤੇ ਟੀਮ ਹੈ ਜੀ, ਸਾਡੀ।
ਇਹ ਘਟਨਾ ਹੋਈ ਹੈ, ਕੀ ਮਾਮਲਾ ਹੋਇਆ ਜੀ ਸਾਰਾ ਉਹ?
ਨਹੀਂ, ਸਾਨੂੰ ਤਾਂ ਕਿ ਰਾਹਗੀਰ ਤੋਂ ਪਤਾ ਲੱਗਿਆ ਜੀ ਤੇ ਅਸੀਂ ਮੌਕੇ ਤੇ 7 ਮਿੰਟਾਂ 'ਚ ਉੱਥੇ ਪਹੁੰਚ ਗਏ ਹਾਂ ਜੀ।
ਤੇ ਉੱਥੇ ਜਾ ਕੇ ਕਿਸ ਤਰ੍ਹਾਂ ਲੱਗਿਆ ਜੀ, ਕਿਸ ਤਰ੍ਹਾਂ ਪੋਜੀਸ਼ਨ ਸੀਗੀ, ਹਾਲਾਤ ਕੀ ਸੀ?
ਕੀ ਘਟਨਾ ਹੋਈ ਸੀਗੀ ਸਾਰੀ ਉਹ?
ਪੋਜੀਸ਼ਨ ਸਾਡੇ ਜਾਣ ਤੋਂ ਪਹਿਲਾਂ ਸਰ ਇਹ ਸੀਗਾ ਵੀ ਉਹ ਇੱਕ ਜਿਹੜਾ ਭੁੰਗ ਹੈ, ਜਿਹੜੀ ਟਰਾਲੀ ਹੈ, ਉਹ ਥੱਲੇ ਦੋ ਬੰਦੇ ਆਏ ਸੀਗੇ ਜੀ।
ਹਾਂਜੀ।
ਉਹ ਕ੍ਰੇਨ ਨੇ ਚੱਕ ਕੇ, ਪਿੰਡ ਦੇ ਵਾਸੀਆਂ ਜਿਹੜੇ ਨੇ ਉਹਨਾਂ ਨੇ ਹੈਲਪ ਕਰਕੇ ਉਹਨੂੰ ਚੱਕ ਕੇ ਤੇ ਗੱਡੀ 'ਚ ਆਪਦੀ 'ਚ ਪਾ ਕੇ ਅਸੀਂ ਨਾਲ ਗੱਡੀ ਦੇ ਨਾਲ ਲੈ ਕੇ ਇੱਥੇ ਹਸਪੀਟਲ ਪਹੁੰਚੇ ਹਾਂ।
ਤੇ ਹਾਲਾਤ ਕਿਸ ਤਰ੍ਹਾਂ ਦੀ, ਹਾਲਤ ਕਿਸ ਤਰ੍ਹਾਂ ਜੀ?
ਹਾਲਾਤ ਹੁਣ ਠੀਕ ਹੈ ਜੀ, ਅੱਗੇ ਨਾਲੋਂ ਬੈਟਰ ਹੈ ਜੀ।